ਇਸ ਪੌੜੀ ਦੇ ਮੁੱਖ ਭਾਵ ਇਹ ਹੈ, ਮੈਲੇ ਹੋਣ ਲਈ ਤੇ ਕੋਈ ਯਤਨ ਨਹੀਂ ਕਰਨਾ ਪੈਂਦਾ, ਪਰ ਨਿਰਮਲ ਹੋਣ ਲਈ ਯਤਨ ਕਰਨਾ ਪੈਂਦਾ। ਕਿਉਂ? ਮੈਲਾ ਮਲਤਾ ਇਹੋ ਸੰਸਾਰ, ਇੱਕ ਹਰ ਨਿਰਮਲ ਜਾਂ ਕਾ ਅੰਤ ਨਾ ਪਾਰਾਵਾਰ। ਜਨ ਸੰਸਾਰ ਮੈਲਾ ਹੀ ਹੈ ਤੋ ਵਿਚਰਦਿਆਂ ਹੱਥ ਪੈਰ ਮੂੰਹ ਮੱਥਾ ਕੱਪੜੇ ਤੇ ਮੈਲੇ ਹੋਣਗੇ, ਕਿਉਂਕਿ ਸੰਸਾਰ ਮੈਲਾ ਹੈ। ਸਵੇਰੇ ਮਨੁੱਖ ਘਰੋਂ ਨਹਾ ਧੋ ਕੇ ਨਿਕਲਿਆ, ਸਾਫ ਸੁਥਰੇ ਕੱਪੜੇ ਪਾ ਕੇ ਨਿਕਲਿਆ, ਸ਼ਾਮੀ ਘਰ ਆਇਆ, ਵੈਸਾ ਨਹੀਂ ਹੈ। ਹੋ ਗਏ ਹੱਥ ਮੈਲੇ, ਹੋ ਗਿਆ ਮੂੰਹ ਮੱਥਾ ਮੈਲਿਆ, ਹੋ ਗਏ ਕੱਪੜੇ ਮੈਲੇ। ਭਾਵੇਂ ਮੈਲ ਮਨੁੱਖ ਦੀ ਮੰਗ ਨਹੀਂ, ਮੈਲਾ ਹੋ ਜਾਂਦਾ, ਬਿਨਾਂ ਯਤਨ ਦੇ ਹੋ ਜਾਂਦਾ, ਪਰ ਨਿਰਮਲ ਬਿਨਾਂ ਯਤਨ ਦੇ ਨਹੀਂ ਹੋਏਗਾ, ਬਿਨਾਂ ਸਾਧਨਾ ਦੇ ਨਹੀਂ ਹੋਏਗਾ, ਬਿਨਾਂ ਮਿਹਨਤ ਦੇ ਨਹੀਂ ਹੋਏਗਾ। ਐਸੀ ਮੈਲ ਹੈ ਜੋ ਕੱਪੜਿਆਂ ਨੂੰ, ਹੱਥ ਪੈਰਾਂ ਨੂੰ, ਮੂੰਹ ਮੱਥੇ ਨੂੰ ਮੈਲਾ ਕਰ ਦਿੰਦੀ ਹੈ। ਜਗਤ ਮੈਲਾ ਹੈ। ਦੂਰ ਕਿਉਂ ਜਾਓ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਭਗਤ ਕਬੀਰ ਇਸ ਜਗਤ ਨੂੰ ਕੱਜਲ ਦੀ ਕੋਠੜੀ ਕਹਿੰਦੇ ਨੇ। ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਕਮਾਲ ਹੈ ਇੱਕ ਕਿ ਜਨਮ ਕੱਜਲ ਦੀ ਕੋਠੜੀ ਦੇ ਚ ਹੋਵੇ, ਜੀਵਨ ਵੀ ਕਾਲਖ ਕੱਜਲ ਦੀ ਕੋਠੜੀ ਦੇ ਚ ਹੋਵੇ, ਫਿਰ ਵੀ ਹੱਥ ਦਾਗੀ ਨਾ ਹੋਵਨ, ਪੈਰ ਮੈਲੇ ਨਾ ਹੋਵਨ, ਕੱਪੜੇ ਮੈਲੇ ਨਾ ਹੋਵਨ। ਇਹ ਤੇ ਕਰਾਮਾਤ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ। ਕਬੀਰ ਕਹਿੰਦੇ ਨੇ, ਕਬੀਰ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹਿ। ਇੱਕ ਤੇ ਕੋਠੜੀ ਕੱਜਲ ਦੇ, ਜ਼ਮੀਨ ਕਾਲੀ, ਦੀਵਾਰਾਂ ਕਾਲੀਆਂ, ਛੱਤ ਕਾਲੀ, ਔਰ ਕਾਲਕ ਬਰਸ ਰਹੀ ਹੈ। ਅੰਧ ਪਰੇ ਤਿਸ ਮਾਹਿ, ਦੂਸਰੇ ਅੰਧੇ, ਕਾਲਕ ਦਿਖਾਈ ਨਹੀਂ ਦਿੰਦੀ, ਕਾਲਖ ਪੈ ਰਹੀ ਹੈ, ਕਾਲਕ ਦਿਖਾਈ ਨਹੀਂ ਦਿੰਦੀ।
ਇਹ ਜੋ ਉਦਾਹਰਣ ਦਿੱਤਾ ਹੈ ਭਗਤ ਕਬੀਰ ਨੇ, ਪਾਪ ਕਰਕੇ ਮਨ ਮੈਲਾ ਹੈ, ਪਾਪ ਦਿਖਾਈ ਨਹੀਂ ਦਿੰਦੇ। ਪਾਪ ਬੁਰਾ ਪਾਪੀ ਕੋ ਪਿਆਰਾ, ਮਹਾਰਾਜ ਦੀ ਬਾਣੀ ਕਹਿੰਦੀ ਹੈ ਪਾਪ ਤੇ ਪਿਆਰਾ ਲੱਗਦਾ ਹੈ, ਹੋਵੇਗਾ ਬੁਰਾ ਜਗਤ ਲਈ, ਪ੍ਰਭੂ ਲਈ, ਮਨੁੱਖ ਨੂੰ ਤੇ ਪਿਆਰਾ ਲੱਗਦਾ ਹੈ, ਤੇ ਪਿਆਰਾ ਜਾਣ ਕੇ ਕਰਦਾ ਹੈ। ਇੱਕ ਦਫਾ ਮੈਂ ਅਰਜ਼ ਕਰਾਂ, ਅੰਧ ਪਰੇ ਤਿਸ ਮਾਹਿ, ਪਾਪ ਪਾਪ ਹੀ ਨਹੀਂ ਦਿਖਾਈ ਦਿੰਦਾ, ਬੁਰਾ ਬੁਰਾ ਹੀ ਨਹੀਂ ਦਿਖਾਈ ਦਿੰਦਾ, ਅਨਰਥ ਅਨਰਥ ਹੀ ਨਹੀਂ ਦਿਖਾਈ ਦਿੰਦਾ, ਵਰਨਾ ਮਨੁੱਖ ਨਾ ਕਰੇ। ਇਹ ਤੇ ਅਗਲੀ ਗੱਲ, ਜਗ ਕਾਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ, ਹਉ ਬਲਹਾਰੀ ਤਿਨ ਕੋ ਪੈਸ ਜੋ ਨਿਕਸ ਜਾਏ। ਕਬੀਰ ਕਹਿੰਦੇ ਨੇ ਮੈਂ ਸਦਕੇ ਜਾਂਦਾ ਉਹਨਾਂ ਦਾ, ਉਹਨਾਂ ਤੋਂ ਬਲਹਾਰਨੇ ਜਾਂਦਾ। ਜਨਮ ਹੋਇਆ ਕੱਜਲ ਦੀ ਕੋਠੜੀ ਦੇ ਵਿੱਚ, ਪਰ ਹੱਥਾਂ ਨੂੰ ਦਾਗੀ ਨਹੀਂ ਆਉਣ ਦਿੱਤਾ, ਪੈਰ ਵੀ ਦਾਗੀ ਨਹੀਂ ਨੇ, ਮੂੰਹ ਮੱਥੇ ਨੂੰ ਵੀ ਕਾਲਖ ਤੋਂ ਬਚਾਇਆ ਹੈ। ਕਬੀਰ ਕਹਿੰਦੇ ਨੇ ਮੈਂ ਸਦਕੇ ਜਾਂਦਾ। ਐਸੇ ਹੱਥ ਲੱਭਣੇ ਸੰਸਾਰ ਦੇ ਵਿੱਚ ਬੜੇ ਔਖੇ ਨੇ ਜਿਨ੍ਹਾਂ ਹੱਥਾਂ ਨੇ ਕਦੀ ਗਲਤ ਨਾ ਕੀਤਾ ਹੋਵੇ, ਗੁਸਤਾਖੀ ਮਾਫ। ਐਸੇ ਪੈਰ ਲੱਭਣੇ ਬੜੇ ਔਖੇ ਨੇ ਜੋ ਗਲਤ ਪਾਸੇ ਗਏ ਨਾ ਹੋਣ। ਐਸੀ ਰਸਨਾ ਲੱਭਣੀ ਬੜੀ ਔਖੀ ਹੈ ਜਿਸ ਨੇ ਗਲਤ ਬਿਆਨੀ ਨਾ ਕੀਤੀ ਹੋਵੇ। ਐਸੀਆਂ ਅੱਖਾਂ ਲੱਭਣੀਆਂ ਬੜੀਆਂ ਔਖੀਆਂ ਨੇ ਜਿਨ੍ਹਾਂ ਨੇ ਗਲਤ ਵੇਖਿਆ ਨਾ ਹੋਵੇ। ਐਸੇ ਕੰਨ ਲੱਭਣੇ ਬੜੇ ਔਖੇ ਨੇ ਜਿਨ੍ਹਾਂ ਨੇ ਕਦੀ ਗਲਤ ਸੁਣਿਆ ਨਹੀਂ। ਔਰ ਐਸਾ ਮਨ ਜਿਹਨੇ ਕਦੀ ਗਲਤ ਸੋਚਿਆ ਨਹੀਂ, ਗਲਤ ਵਿਚਾਰਿਆ ਨਹੀਂ, ਗਲਤ ਚਿੰਤਨ ਨਹੀਂ ਕੀਤਾ। ਕਬੀਰ ਕਹਿੰਦੇ ਨੇ ਮੁਸ਼ਕਿਲ ਹੈ। ਅਗਰ ਕੱਜਲ ਦੀ ਕੋਠੜੀ ਦੇ ਚ ਰਹਿ ਕੇ ਕੋਈ ਬੇਦਾਗ ਹੈ ਔਰ ਬੇਦਾਗ ਹੋ ਕੇ ਨਿਕਲ ਗਿਆ, ਕਬੀਰ ਕਹਿੰਦੇ ਨੇ ਮੈਂ ਸਦਕੇ ਜਾਣਾ ਉਸ ਤੋਂ। ਚੱਲਿਆ ਤੇ ਕਾਲਖ ਦੇ ਚ ਹੈ, ਪਰ ਪੈਰ ਇਸ ਦੇ ਕਾਲਖ ਤੋਂ ਰਹਿਤ ਨੇ। ਜੀਵਿਆ ਤੇ ਕੱਜਲ ਦੀ ਕੋਠੜੀ ਦੇ ਚ ਹੈ, ਪਰ ਕਾਲਾ ਨਹੀਂ ਹੋਇਆ।
ਰਿਹਾ ਤੇ ਸੰਸਾਰ ਦੇ ਚ ਜੋ ਮੈਲ ਹੈ, ਮੈਲਾ ਮਲਤਾ ਇਹੋ ਸੰਸਾਰ, ਲੇਕਿਨ ਫਿਰ ਵੀ ਨਿਰਮਲ ਹੈ। ਇੱਕ ਪਰਚਾ ਹੈ, ਸੰਸਾਰ ਮੈਲ ਹੈ, ਇਹਦੇ ਚ ਨਿਰਮਲ ਕਿਵੇਂ ਹੋਣਾ ਹੈ? ਇੱਕ ਢੰਗ ਤੇ ਬੰਦੇ ਨੂੰ ਆ ਗਿਆ, ਤਨ ਮੈਲਾ ਹੋ ਗਿਆ, ਹੱਥ ਪੈਰ ਮੈਲੇ ਹੋ ਗਏ ਨੇ, ਬਸਤਰ ਮੈਲੇ ਹੋ ਗਏ ਨੇ, ਧੋ ਲੈਂਦਾ। ਕਾਰਨ ਮੈਲ ਚੰਗੀ ਨਹੀਂ ਲੱਗਦੀ, ਸਮਾਜ ਨੂੰ ਚੰਗੀ ਨਹੀਂ ਲੱਗਦੀ, ਔਰ ਮੈਲ ਆਪੇ ਹੀ ਪੈਂਦੀ ਹੈ, ਆਪੇ ਹੀ ਪੈਂਦੀ ਹੈ। ਔਰ ਮੈਲ ਸਮਾਜ ਨੂੰ ਚੰਗੀ ਨਹੀਂ ਲੱਗਦੀ, ਮੈਲ ਢੱਕਣੀ ਪੈਂਦੀ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਜੋ ਮਨੁੱਖ ਛੁਪਾਉਂਦਾ ਹੈ, ਢੱਕਦਾ ਹੈ, ਸਰਮਦ ਕਹਿੰਦੇ ਨੇ ਉਹ ਪਾਪ ਹੋਵੇਗਾ, ਗਲਤ ਹੋਵੇਗਾ, ਸਹੀ ਨਹੀਂ ਹੋਵੇਗਾ। ਸਹੀ ਨੂੰ ਛੁਪਾਉਣ ਦੀ ਲੋੜ ਨਹੀਂ, ਗੁਣਾਂ ਨੂੰ ਛੁਪਾਉਣ ਦੀ ਲੋੜ ਨਹੀਂ, ਔਗੁਣ ਨੂੰ ਮਨੁੱਖ ਛੁਪਾਉਂਦਾ ਹੈ, ਗਲਤ ਨੂੰ ਛੁਪਾਉਂਦਾ ਹੈ, ਪਾਪ ਨੂੰ ਛੁਪਾਉਂਦਾ ਹੈ, ਦੂਜੇ ਨੂੰ ਨਾ ਪਤਾ ਚੱਲੇ। ਜੋ ਛੁਪਾਇਆ ਜਾ ਰਿਹਾ ਹੈ ਮੈਲ ਹੈ, ਮੈਲ ਨੂੰ ਢੱਕਣਾ ਪੈਂਦਾ ਹੈ, ਗੰਦਗੀ ਨੂੰ ਢੱਕਣਾ ਪੈਂਦਾ ਹੈ। ਚਾਹੇ ਉਹ ਅਸਥੂਲ ਰੂਪ ਦੇ ਵਿੱਚ ਗੰਦਗੀ ਹੈ, ਚਾਹੇ ਉਹ ਸੂਖਸ਼ਮ ਰੂਪ ਦੇ ਵਿੱਚ ਹੈ, ਚਾਹੇ ਬਾਹਰ ਗੰਦ ਪਈ ਹੈ ਢੱਕਣੀ ਪੈਂਦੀ ਹੈ, ਚਾਹੇ ਮਨ ਦੇ ਵਿੱਚ ਪੈ ਗਈ ਹੈ ਛੁਪਾਣੀ ਪੈਂਦੀ ਹੈ। ਜੋ ਛੁਪਾਇਆ ਹੈ ਉਹ ਗੰਦ ਹੈ, ਜੋ ਛੁਪਾਇਆ ਹੈ ਉਹ ਮੈਲ ਹੈ, ਜੋ ਛੁਪਾਇਆ ਹੈ ਉਹ ਸਹੀ ਨਹੀਂ ਹੈ। ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਬੇ ਦੀਦ। ਸਰਮਦ ਕਹਿੰਦਾ ਹੈ ਮਨੁੱਖ ਨੇ ਇਹਨਾਂ ਕੱਪੜਿਆਂ ਦੇ ਵਿੱਚ ਬਹੁਤ ਕੁਝ ਛੁਪਾਇਆ ਹੈ, ਨਿਰਾ ਤਨ ਨਹੀਂ ਛੁਪਾਇਆ, ਪਤਾ ਨਹੀਂ ਕਿਤਨੇ ਗੁਨਾਹ ਛੁਪਾਏ ਨੇ, ਕਿਤਨੇ ਪਾਪ ਛੁਪਾਏ ਨੇ। ਜਿਸ ਨੂੰ ਛੁਪਾਣਾ ਪਏ ਉਹ ਪਾਪ ਹੈ, ਜਿਸ ਨੂੰ ਢਕਣਾ ਪਏ ਉਹ ਮੈਲ ਹੈ, ਸਹੀ ਨਹੀਂ ਹੈ। ਤੋ ਮੈਂ ਅਰਜ਼ ਕਰਾਂ, ਹੱਥ ਦੇ ਉੱਤੇ, ਪੈਰਾਂ ਤੇ, ਕੱਪੜਿਆਂ ਤੇ ਜੋ ਮੈਲ ਪੈ ਜਾਂਦੀ ਹੈ, ਹੱਥ ਭਰ ਜਾਣ, ਪੈਰ ਭਰ ਜਾਣ, ਅਰਥ ਤੁਹਾਡੇ ਸਾਹਮਣੇ ਰੱਖ ਦਈਏ, ਭਾਵੇਂ ਕੱਲ ਖੁਲਾਸਾ ਕੀਤਾ ਸੀ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇਹ, ਖੇਹ ਨਾਲ ਕਿਧਰੇ ਹੱਥ ਭਰ ਜਾਣ, ਮੈਲ ਨਾਲ ਕਿਧਰੇ ਪੈਰ ਭਰ ਜਾਣ, ਮੂੰਹ ਮੱਥਾ ਭਰ ਜਾਏ, ਕੱਪੜੇ ਭਰ ਜਾਣ। ਪਾਣੀ ਧੋਤੇ ਉਤਰਸ ਖੇਹ, ਪਾਇਆ ਪਾਣੀ ਖੇਹ ਗਈ, ਪੈਰ ਸਾਫ਼ ਹੋ ਗਏ, ਹੱਥ ਸਾਫ਼ ਹੋ ਗਏ, ਮੂੰਹ ਮੱਥਾ ਸਾਫ਼ ਹੋ ਗਿਆ। ਪਰ ਖੇਹ ਦੇ ਨਾਲ ਨਾਲ ਜ਼ਰਾ ਹੋਰ ਗਹਿਰੀ ਮੈਲ ਪੈ ਗਈ। ਮੂਤ ਪਲੀਤੀ ਕੱਪੜ ਹੋਏ। ਜੇ ਕਿਧਰੇ ਮਲ ਮੂਤਰ ਨਾਲ ਕਪੜਾ ਮੈਲਾ ਹੋ ਜਾਏ, ਮਲ ਨਾਲ, ਸਰੀਰ ਦੀ ਮੈਲ ਨਾਲ ਕੱਪੜੇ ਮੈਲੇ ਹੋ ਜਾਣ। ਦੇ ਸਾਬਣ ਲਈਏ ਉਹ ਧੋਵੇ, ਤੋ ਪਾਣੀ ਦੇ ਨਾਲ ਨਾਲ ਫਿਰ ਸਾਬਣ, ਉਸ ਸਾਬਣ ਦੇ ਦਿੰਦਿਆਂ ਪਾਣੀ ਦੇ ਨਾਲ ਉਸ ਮਲ ਨੂੰ, ਸਰੀਰ ਦੀ ਮਲ ਨੂੰ ਕੱਪੜੇ ਚੋਂ ਕੱਢ ਦਈਦਾ। ਪਰ ਭਰੀਏ ਮਤ ਪਾਪਾਂ ਕੇ ਸੰਗ। ਅਗਰ ਮਨ ਪਾਪ ਨਾਲ ਭਰ ਜਾਏ, ਸੋਚਣੀ ਪਾਪ ਨਾਲ ਭਰ ਜਾਏ, ਚਿਤਵਨੀ ਪਾਪ ਨਾਲ ਭਰ ਜਾਏ। ਦਾਸ ਨੇ ਕੱਲ ਅਰਜ਼ ਕੀਤੀ ਸੀ, ਵਿਦਵਾਨਾਂ ਨੇ ਪਾਪ ਕੁੱਲ ਦਸ ਮੰਨੇ ਨੇ। ਚੂੰਕਿ ਜੀਵਨ ਵੀ ਭਰ ਦੁਹਰਾਏ ਜਾਂਦੇ ਨੇ, ਰਿਪੀਟ ਕੀਤੇ ਜਾਂਦੇ ਨੇ, ਤੋ ਜ਼ਿੰਦਗੀ ਦੇ ਚ ਹਜ਼ਾਰਾਂ ਲੱਖਾਂ ਆਨੰਦ ਬਣ ਜਾਂਦੇ ਨੇ। ਕਈ ਦਫਾ ਮਨੁੱਖ ਇਸ ਜੀਵਨ ਦੇ ਵਿੱਚ ਇਹਨਾਂ ਪਾਪਾਂ ਨੂੰ ਧੋਣ ਦੇ ਵਿੱਚ ਅਸਮਰਥ ਹੁੰਦਾ ਤਾਂ ਪਾਪ ਨਾਲ ਚੱਲਦੇ ਨੇ, ਅਗਲੇ ਜਨਮ ਦੇ ਚੱਲਦੇ ਨੇ। ਤੋ ਪਿਛਲੇ ਵੀ ਪਾਪ ਤੇ ਨਵੇਂ ਹੋਰ ਸ਼ੁਰੂ। ਇਸ ਤਰ੍ਹਾਂ ਪਾਪ ਜਨਮ ਦਰ ਜਨਮ ਵੱਧਦੇ ਜਾਂਦੇ, ਵੱਧਦੇ ਜਾਂਦੇ, ਵੱਧਦੇ ਜਾਂਦੇ ਨੇ। ਔਰ ਮੈਂ ਇੱਕ ਦਫਾ ਦੁਹਰਾ ਦਿਆਂ, ਦਸ ਪਾਪਾਂ ਦੇ ਚੋਂ ਚਾਰ ਪਾਪ ਤੇ ਜ਼ਬਾਨ ਦੇ ਮੰਨਦੇ ਨੇ। ਵਿਅਰਥ ਬੋਲਣਾ, ਮਿਥਿਆ ਬੋਲਣਾ, ਫਿੱਕਾ ਬੋਲਣਾ, ਕੌੜਾ ਬੋਲਣਾ, ਇਹ ਚਾਰ ਪਾਪ ਰਸਨਾ ਦੁਆਰੇ ਹੁੰਦੇ ਨੇ, ਮਨ ਕਰਦਾ ਹੈ। ਤਿੰਨ ਪਾਪ ਮਨ ਖੁਦ ਕਰਦਾ ਹੈ, ਜ਼ਬਾਨ ਦੀ ਲੋੜ ਹੀ ਨਹੀਂ। ਕੀ ਕਰਦਾ ਹੈ? ਬੁਰਾ ਸੋਚਦਾ ਹੈ ਕਿਸੇ ਦੀ ਜਾਨ ਬਾਰੇ, ਇੱਕ ਪਾਪ। ਬੁਰਾ ਸੋਚਦਾ ਹੈ ਕਿਸੇ ਦੇ ਮਾਲ ਬਾਰੇ, ਦੂਸਰਾ ਪਾਪ। ਬੁਰਾ ਸੋਚਦਾ ਹੈ ਕਿਸੇ ਦੀ ਇੱਜ਼ਤ ਆਬਰੂ ਬਾਰੇ, ਇਹ ਤੀਸਰਾ ਪਾਪ।
ਇਹ ਤਿੰਨ ਪਾਪ ਮਨ ਕਰਦਾ ਹੈ ਤੇ ਤਿੰਨ ਪਾਪ ਹੀ ਤਨ ਦੇ ਨੇ। ਲੇਕਿਨ ਅਕਸਰ ਮਨੁੱਖ ਤਨ ਨੂੰ ਪਾਪ ਤੋਂ ਬਚਾਉਂਦਾ ਹੈ, ਕਿਉਂਕਿ ਸਮਾਜ ਹੈ, ਕਾਨੂੰਨ ਹੈ, ਹਥਕੜੀਆਂ ਨੇ, ਜੇਲ੍ਹ ਹੈ। ਤਿੰਨ ਪਾਪ ਹੀ ਤਨ ਦੇ ਨੇ। ਕਿਸੇ ਦੀ ਜਾਨ ਖੋ ਲੈਣੀ, ਕਿਸੇ ਦਾ ਮਾਲ ਖੋ ਲੈਣਾ, ਕਿਸੇ ਦੀ ਇੱਜ਼ਤ ਆਬਰੂ ਲੁੱਟ ਲੈਣੀ, ਇਹ ਦਸ ਪਾਪ ਨੇ। ਜ਼ਿੰਦਗੀ ਭਰ ਦਿਨ ਪ੍ਰਤੀ ਦਿਨ ਹੁੰਦੇ ਰਹਿੰਦੇ ਨੇ, ਮਨੁੱਖ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਫਿਰ ਮਨੁੱਖ ਦੀ ਮਤ ਇਸ ਪਾਪਾਂ ਦੀ ਮੈਲ ਦੇ ਨਾਲ ਭਰ ਜਾਂਦੀ। ਇਹ ਪਾਣੀ ਨਾਲ ਨਹੀਂ ਧੁਲੇਗੀ। ਕਿਸੇ ਤੀਰਥ ਦੇ ਜਲ ਵਿੱਚ ਇਤਨੀ ਸਮਰੱਥਾ ਨਹੀਂ ਕਿ ਪਾਪ ਨੂੰ ਧੋ ਦੇਵੇ, ਨਹੀਂ ਧੁਲਦੇ। ਭਾਵੇਂ ਐਸੀਆਂ ਮਨੋਤਾਂ ਨੇ, ਐਸੀਆਂ ਧਾਰਨਾਵਾਂ ਨੇ, ਚੰਦਰ ਗ੍ਰਹਿਣ ਵਾਲੇ ਦਿਨ, ਸੂਰਯ ਗ੍ਰਹਿਣ ਵਾਲੇ ਦਿਨ ਕੁਰੂਕਸ਼ੇਤਰ ਦੇ ਇਸ਼ਨਾਨ ਕੀਤਾ ਜਾਏ, ਪਾਪ ਧੁਲ ਜਾਂਦੇ ਨੇ। ਮਾਘੀ ਤੇ ਪ੍ਰਯਾਗਰਾਜ ਦੇ ਵਿੱਚ ਇਸ਼ਨਾਨ ਕੀਤਾ ਜਾਏ, ਪਾਪ ਧੁਲ ਜਾਂਦੇ ਨੇ। ਤੇ ਕੁੰਭੀ ਤੇ ਇਸ਼ਨਾਨ ਕੀਤਾ ਜਾਏ, ਵੱਡੇ ਵੱਡੇ ਪਾਪ ਧੁਲ ਜਾਂਦੇ ਨੇ। ਕੁੰਭ ਤੇ ਇਸ਼ਨਾਨ ਕੀਤਾ ਜਾਏ, ਜਨਮਾਂ ਜਨਮਾਂਤਰਾਂ ਦੇ ਪਾਪ ਧੁਲ ਜਾਂਦੇ ਨੇ। ਬਾਰਾਂ ਸਾਲਾਂ ਤੋਂ ਬਾਅਦ ਕੁੰਭ ਲੱਗਦਾ ਹੈ ਭਾਰਤ ਦੇ ਚਾਰ ਸ਼ਹਿਰਾਂ ਦੇ ਵਿੱਚ, ਨਾਸਿਕ ਦੇ ਵਿੱਚ ਗੋਦਾਵਰੀ ਦੇ ਕੰਢੇ ਤੇ, ਉਜੈਨ ਦੇ ਵਿੱਚ ਸਿਪਰਾ ਨਦੀ ਦੇ ਕੰਢੇ ਤੇ, ਹਰਿਦੁਆਰ ਦੇ ਵਿੱਚ ਗੰਗਾ ਦੇ ਤੱਟ ਤੇ, ਔਰ ਪ੍ਰਯਾਗਰਾਜ ਦੇ ਵਿੱਚ ਸੰਗਮ ਤੇ, ਜਮਨਾ ਗੰਗਾ ਦੇ ਸੰਗਮ ਤੇ। ਹਰ ਬਾਰਾਂ ਸਾਲ ਤੋਂ ਬਾਅਦ ਇਹ ਕੁੰਭ ਆਉਂਦਾ ਹੈ, ਵਾਰੀ ਵਾਰੀ। ਇੱਕ ਸ਼ਹਿਰ ਦੀ ਵਾਰੀ ਫਿਰ ਅਠਤਾਲੀ ਸਾਲਾਂ ਬਾਅਦ ਆਉਂਦੀ ਹੈ। ਉਜੈਨ, ਨਾਸਿਕ, ਹਰਿਦੁਆਰ ਤੇ ਪ੍ਰਯਾਗਰਾਜ। ਪਿੱਛੇ ਜਦ ਹਰਿਦੁਆਰ ਵਿੱਚ ਕੁੰਭ ਲੱਗਿਆ, ਇੱਕ ਅੰਦਾਜ਼ੇ ਦੇ ਮੁਤਾਬਕ ਕਹਿੰਦੇ ਨੇ ਸਾਢੇ ਤਿੰਨ ਕਰੋੜ ਬੰਦਿਆਂ ਨੇ ਇਸ਼ਨਾਨ ਕੀਤਾ। ਹੋੜ ਲੱਗੀ ਹੋਈ ਸੀ, ਇੱਕ ਡੁਬਕੀ ਲਾਈਏ ਪਾਪ ਗਏ।
ਕਾਸ਼ ਇਹ ਇਤਨਾ ਸਸਤਾ ਕੰਮ ਆਉਂਦਾ, ਇਤਨਾ ਸੌਖਾ ਆਉਂਦਾ, ਜਗਤ ਦੇ ਚ ਇਹ ਪਾਪ ਹੋਣੇ ਨਹੀਂ ਸਨ, ਨਹੀਂ ਧੁਲਦੇ। ਬਲਕਿ ਕੁੰਭ ਤੇ ਵੀ ਪਾਪ ਹੋ ਗਏ, ਸਾਧੂ ਲੜ ਪਏ ਸਨ ਕੁੰਭ ਤੇ। ਗ੍ਰਸਤੀਆਂ ਦੀ ਗੱਲ ਛੱਡੋ, ਸਾਧੂ ਲੜ ਪਏ ਔਰ ਗਲ ਗਾਲਬਨ ਚਾਲੀ ਸਾਧੂ ਮਾਰੇ ਗਏ। ਅਫਰਾ ਤਫਰੀ ਮਚ ਗਈ, ਹਰਿਦੁਆਰ ਦੇ ਕਰਫਿਊ ਲਾਣਾ ਪਿਆ ਕੁੰਭ ਤੇ, ਚਾਲੀ ਸਾਧੂ ਮਾਰ ਦਿੱਤੇ। ਝਗੜਾ ਦੋ ਸਾਧੂਆਂ ਦੀ ਮੰਡਲੀਆਂ 'ਚ ਇਹ, ਅਸੀਂ ਪਹਿਲੇ ਇਸ਼ਨਾਨ ਕਰਨਾ ਤੇ ਦੂਜਿਆਂ ਨੇ ਅਸੀਂ ਪਹਿਲੇ ਕਰ, ਇਸ ਗੱਲ ਤੇ ਝਗੜਾ। ਗਏ ਸਨ ਜਨਮਾਂ ਜਨਮਾਂਤਰਾਂ ਦੇ ਪਾਪ ਧੋਣ, ਹੋਰ ਪਾਪ ਝਾੜ ਲਏ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕਿਸੇ ਤੀਰਥ ਦੇ ਜਲ ਵਿੱਚ ਇਤਨੀ ਸਮਰੱਥਾ ਨਹੀਂ ਹੈ ਮਨੁੱਖ ਦੇ ਪਾਪ ਧੋ ਦੇਵੇ। ਤੋ ਕਿਆ ਪਾਪ ਧੁਲ ਹੀ ਨਹੀਂ ਸਕਦੇ? ਸਾਹਿਬ ਕਹਿੰਦੇ ਧੁਲ ਸਕਦੇ ਨੇ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਅਗਰ ਪਾਪਾਂ ਨਾਲ ਮਤ ਭਰ ਗਈ ਹੈ, ਮਨ ਭਰ ਗਿਆ ਹੈ, ਧੁਲ ਸਕਦੇ ਨੇ ਨਾਮ ਦੇ ਰੰਗ ਨਾਲ। ਵਾਹਿਗੁਰੂ ਵਾਹਿਗੁਰੂ ਮੈਂ ਜਪਾਂ, ਪਰ ਕੋਈ ਰੰਗ ਨਹੀਂ। ਰੰਗ ਕੀ ਹੈ? ਰਸ। ਆਖਣ ਦਾ ਕੋਈ ਰਸ ਨਹੀਂ। ਇਸ ਵਾਹਿਗੁਰੂ ਆਖਣ ਨਾਲ ਨਹੀਂ ਧੁਲਣਗੇ, ਨਹੀਂ ਧੁਲਣਗੇ। ਕਿਉਂਕਿ ਕੋਰੀ ਗੱਲ ਮੈਨੂੰ ਜ਼ਰਾ ਕਰਨੀ ਆਉਂਦੀ ਨਹੀਂ। ਇਸ ਦਫਾ ਇਸ ਤਰ੍ਹਾਂ ਕਰੋੜ ਦਫਾ ਵੀ ਆਖੀਏ ਨਹੀਂ ਧੁਲਣਗੇ। ਰੰਗ ਨਾਲ ਇੱਕ ਦਫਾ ਵੀ ਆਖੀਏ ਸਾਰੇ ਹੀ ਧੁਲ ਜਾਣਗੇ, ਧੁਲ ਜਾਣਗੇ। ਪਰ ਕਰੋੜ ਦਫਾ ਇਸ ਵਾਸਤੇ ਆਖਣਾ ਹੈ ਮਤਾਂ ਕਿਧਰੇ ਇੱਕ ਦਫਾ ਰੰਗ ਨਾਲ ਕਹਿ ਸਕੀਏ, ਬਸ ਇਸ ਵਾਸਤੇ ਕਹਿਣਾ ਹੈ। ਕਰੋੜ ਦਫਾ ਜਪਜੀ ਸਾਹਿਬ ਇਸ ਵਾਸਤੇ ਪੜ੍ਹਨੀ ਹੈ ਮਤਾਂ ਕਿਸੇ ਦਿਨ ਰੰਗ ਨਾਲ ਪੜ੍ਹ ਲਈਏ। ਕਰੋੜਾਂ ਵਾਰ ਇਸ ਵਾਸਤੇ ਕੀਰਤਨ ਸੁਣਨਾ ਹੈ ਮਤਾਂ ਕਿਸੇ ਦਿਨ ਰੰਗ ਦੇ ਸੁਣ ਲਈਏ। ਬਾਰ-ਬਾਰ ਇਸ ਵਾਸਤੇ ਕੀਰਤਨ ਕਰਨਾ ਹੈ ਮਤਾਂ ਕਿਸੇ ਦਿਨ ਰੰਗ ਦੇ ਚ ਹੋ ਜਾਏ, ਧੁਲ ਜਾਣਗੇ ਪਾਪ। ਨਾਮ ਦਾ ਰੰਗ ਪਾਪ ਨੂੰ ਧੋ ਦਿੰਦਾ।